ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਕੀ ਹਾਲ ਨੇ, ਠੀਕ ਠਾਕ ਹੋ? ਅੱਜ ਬਹੁਤ ਦਿਨ ਬਾਅਦ ਵਲੌਗ ਸ਼ੂਟ ਕਰ ਰਹੇ ਹਾਂ ਤੇ ਆਪਾਂ ਚੱਲੇ ਸੀਗੇ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਕਰਨ। ਆਪਾਂ ਕਹਿ ਕੇ ਆਏ ਸੀ ਵਾਹਿਗੁਰੂ ਜੀ ਨੂੰ ਕਿ ਹਰੇਕ ਸਾਲ ਅਸੀਂ ਆਇਆ ਕਰਾਂਗੇ। ਸੋ ਜਾਣ ਦੀਆਂ ਟਿਕਟਾਂ ਸਾਡੀਆਂ ਕਨਫਰਮ ਹੋ ਗਈਆਂ ਸੀ, 2-2.5 ਮਹੀਨੇ ਪਹਿਲਾਂ ਕਰਵਾਈਆਂ ਸੀਗੀਆਂ। ਸੋ ਆਉਣ ਦੀਆਂ ਵਾਹਿਗੁਰੂ ਆਪ ਹੀ ਕਰੂਗਾ। ਤੇ ਸਾਡੇ ਨਾਲ ਹੋਈ ਵੈਸੇ ਕਲੋਲ ਹੀ ਅੱਜ, ਕਿਉਂਕਿ ਅਸੀਂ ਵੇਟ ਕਰ ਰਹੇ ਸੀ ਕਿ ਇਹ ਟ੍ਰੇਨ ਸਾਡੇ ਅਬੋਹਰ ਵਿੱਚ ਦੀ ਆਊਗੀ, ਹੈ ਨਾ। ਤੇ ਅਸੀਂ ਸ਼ੁਕਰ ਆ ਵੀ 1 ਘੰਟਾ ਪਹਿਲਾਂ ਆਪਣੇ ਮਤਲਬ ਸਟੇਸ਼ਨ 'ਤੇ ਆ ਗਏ ਸੀਗੇ। ਵੀ ਇਹ ਸੋਚਿਆ ਸੀ ਵੀ ਚੱਲ ਲੇਟ ਨਾ ਹੋ ਜਾਈਏ ਯਾਰ, ਸ਼ਹਿਰ ਦੇ ਇੱਕ ਦੋ ਕੰਮ ਸੀ ਵੀ ਉਹ ਕਰ ਲਾਂਗੇ। ਪਰ ਅਚਾਨਕ ਮੈਂ ਚੈੱਕ ਕੀਤਾ, ਪਤਾ ਲੱਗਿਆ ਕਿ ਟ੍ਰੇਨ ਨੇ ਅਬੋਹਰ ਨਹੀਂ ਆਉਣਾ ਗਾ, ਗੰਗਾ ਨਗਰ ਇਹਦਾ ਮਤਲਬ ਸਟਾਰਟਿੰਗ ਪੁਆਇੰਟ ਹੈ ਨਾ, ਗੰਗਾ ਨਗਰ ਤੋਂ ਇਹਨੇ ਵਾਇਆ ਰਾਜਸਥਾਨ ਜਾਣਾ। ਸੋ 1:15 ਵਜੇ ਸਾਨੂੰ ਪਤਾ ਲੱਗਿਆ, 2:10 ਦਾ ਜਿਹੜਾ ਟ੍ਰੇਨ ਦਾ ਟਾਈਮ ਸੀਗਾ। ਤੇ ਅਸੀਂ ਚਲੋ ਇਹਦੇ ਲਈ ਪਹਿਲਾਂ ਸੌਰੀ, ਕਿਉਂਕਿ ਸਾਨੂੰ ਗੱਡੀ ਬਹੁਤ ਭਜਾਉਣੀ ਪਈ, ਸਾਡੀਆਂ ਟਿਕਟਾਂ ਵੇਸਟ ਹੋਣੀਆਂ ਸੀਗੀਆਂ। ਸੋ 130-40 ਦੀ ਸਪੀਡ 'ਤੇ ਅਸੀਂ ਗੱਡੀ ਲੈ ਕੇ ਤੇ 2:02 ਤੇ ਸਹੀ ਅਸੀਂ ਗੰਗਾ ਨਗਰ ਰੇਲਵੇ ਸਟੇਸ਼ਨ ਪਹੁੰਚੇ। ਸਿਰਫ 8 ਮਿੰਟ 'ਚ ਸਾਡੇ ਕੋਲੇ। ਇੱਕ ਨੰਬਰ ਪਹਿਲਾਂ ਐਂਟਰੀ ਕੀਤੀ, ਫਿਰ ਇੱਕ ਨੰਬਰ ਪਲੇਟਫਾਰਮ ਕ੍ਰੋਸ ਕੀਤਾ ਇੰਨਾ ਲੌਂਗ, ਫਿਰ ਪਲੇਟਫਾਰਮ ਨੰਬਰ 2 ਕ੍ਰੋਸ ਕੀਤਾ ਐਨ ਉਹਦੇ ਉੱਪਰ ਦੀ ਉਹ ਫਲਾਈਓਵਰ ਟਾਈਪ ਬਣਿਆ ਹੋਇਆ ਸੀ। ਉੱਥੇ ਸੂਟਕੇਸ ਲੈ ਕੇ ਚੜ੍ਹਨਾ ਬਹੁਤ ਔਖਾ ਸੀਗਾ। ਸਾਡੇ ਕੋਲੇ ਦੋ ਟੇਚੀ ਸੀਗੇ, ਇੱਕ ਮੇਰੇ ਵਾਲਾ, ਇੱਕ ਮਾਮਾ ਜੀ ਵਾਲਾ। ਸੋ ਬਸ ਪੁੱਛੋ ਨਾ, ਬਹੁਤ ਔਖੇ ਪਹੁੰਚੇ। ਪਰਮਾਤਮਾ ਨੇ ਪ੍ਰੀਖਿਆ ਪੂਰੀ ਲਈ ਸਾਡੀ ਵੀ ਇਹ ਬੰਦੇ ਵਾਕਈ ਕੰਮ ਦੇ ਹੈਗੇ ਕਿ ਨਹੀਂ, ਇਹਨਾਂ ਦੇ ਅੰਦਰ ਇੱਛਾ ਹੋਈ ਤਾਂ ਪਹੁੰਚ ਜਾਣਗੇ, ਨਹੀਂ ਤਾਂ ਅਸੀਂ 1:15 ਸੋਚ ਕੇ ਛੱਡਤਾ ਸੀ ਵੀ ਨਹੀਂ ਪਹੁੰਚਿਆ ਜਾਣਾ। ਫਿਰ ਮੇਰੇ ਮਨ 'ਚ ਆਇਆ, ਮੈਂ ਕੋਈ ਗੱਲ ਨਹੀਂ ਯਾਰ, ਅੱਜ ਗੱਡੀ ਭਜਾ ਲੈਂਦੇ ਹਾਂ ਵਾਹਿਗੁਰੂ ਦਾ ਨਾਮ ਲੈ ਕੇ। ਸੋ ਅਸੀਂ ਗੱਡੀ ਕਾਫੀ ਸਪੀਡ 'ਤੇ ਲੈ ਕੇ ਤੇ ਚਲੋ ਪਹੁੰਚ ਗਏ। ਹੁਣ ਫਿਲਹਾਲ ਅਸੀਂ ਐਂਟਰ ਕਰ ਗਏ ਹਾਂ। ਤਾਂ ਵੈਸੇ 3:30 ਹੋ ਗਏ ਨੇ, ਅੱਧਾ ਘੰਟਾ ਹੋ ਗਿਆ ਸਾਨੂੰ ਬੈਠਿਆਂ ਨੂੰ, ਘੰਟਾ। ਤੇ ਨਾਲ ਨੇ ਮੇਰੇ ਛੋਟੇ ਮਾਮਾ ਜੀ, ਉਹ ਅੱਜ ਜਾਣਗੇ ਨਾਲ। ਅੱਜ ਕੀ ਜਾਣਗੇ, ਵੈਸੇ ਵੀ ਸਾਡਾ ਪ੍ਰੋਗਰਾਮ ਬਣਿਆ ਹੋਇਆ ਸੀ ਵੀ ਇਕੱਠੇ ਚੱਲਾਂਗੇ। ਤੇ ਉਹ ਪਹਿਲੀ ਵਾਰੀ ਜਾ ਰਹੇ ਨੇ ਤੇ ਮੇਰਾ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਥਰਡ ਟਾਈਮ ਆ। ਸੋ ਉਹਨਾਂ ਦੇ ਵੀ ਦਰਸ਼ਨ ਕਰਾਉਣਾ ਮੈਂ ਤੁਹਾਨੂੰ। ਮਾਮਾ ਜੀ ਉੱਧਰ ਸਾਹਮਣੇ ਬੈਠੇ ਨੇ। ਜੀ ਹੈਲੋ ਕਰ ਦਿਓ। ਇਹ ਮਾਮਾ ਜੀ ਸਾਡੇ ਇੰਜੋਏ ਕਰ ਰਹੇ ਨੇ ਪੂਰਾ। ਇੰਜੋਏ ਹੋ ਰਿਹਾ
ਹਾਂ, ਜਵਾਈ ਬਹੁਤ ਮਸਤੀ ਚ ਆ ਜਮਾ।
ਐ ਲਹਿਰਾਂ ਬਹਿਰਾਂ।
ਜਮਾ ਫੋਰਨ ਮੇਰਾ ਜਮਾ।
ਠੀਕ ਹੈ ਜੀ। ਤੇ ਨਹੀਂ ਹੈਗਾ ਬਾਕੀ ਚਲੋ ਅੱਜ ਅਸੀਂ ਸੋਚਿਆ ਵੀ ਵਾਇਆ ਦਿੱਲੀ ਨਹੀਂ ਜਾਣਾ ਤਾਂ ਰਾਜਸਥਾਨ ਦੇਖਣ ਦਾ ਮੌਕਾ ਮਿਲੂਗਾ ਨਾਲ। ਇਹ ਸਾਡੀ ਸੀਟ ਆ 72 ਤੇ 71 ਉੱਪਰ ਆ। ਤੇ ਮਾਮਾ ਜੀ ਕਹਿੰਦੇ ਵੀ ਓਨਾ ਚਿਰ ਅਸੀਂ ਉੱਧਰ ਮਾਰਦੇ ਆ ਰੈਸਟ, ਤੇ ਤੂੰ ਵੀ ਲੱਤਾਂ ਸਿੱਧੀਆਂ ਕਰ ਲੈ, ਕਿਉਂਕਿ ਸੁੱਖ ਨਾਲ ਹਾਈਟ ਬਹੁਤ ਆ ਸਾਡੀ। ਤੇ ਜੇ ਅਸੀਂ ਲੰਮੇ ਹੀ ਪੈ ਗਏ ਤਾਂ ਹਜੇ ਮੈਂ ਹਾਫ ਬੈਠਾ ਹੋਇਆ, ਤੇ ਜੇ ਲੰਮਾ ਪਊਂਗਾ ਤਾਂ ਲੱਤਾਂ ਉੱਪਰ ਜਾਣਗੀਆਂ ਨੇ।
ਸੋ ਠੀਕ ਆ ਜੀ, ਮਿਲਦੇ ਹਾਂ ਤੁਹਾਨੂੰ ਰਾਹ 'ਚ, ਨਜ਼ਾਰੇ ਦਿਖਾਉਂਦੇ ਰਵਾਂਗੇ ਰਾਜਸਥਾਨ ਦੇ, ਕਿਉਂਕਿ I think Rajasthan ਵੱਲ ਨੂੰ ਜਾਣ ਦਾ ਮੇਰਾ ਪਹਿਲਾ ਸਫ਼ਰ ਆ। 2000 I think 9-10 'ਚ ਮੈਂ ਬੀਕਾਨੇਰ ਗਿਆ ਸੀ ਟ੍ਰੇਨਿੰਗ ਲਈ, ਇੰਜੀਨੀਅਰਿੰਗ ਦੀ ਜੋ ਟ੍ਰੇਨਿੰਗ ਹੁੰਦੀ ਆ ਉਹਦੇ ਲਈ ਗਿਆ ਸੀ ਮੈਂ, ਬਟ ਉਸ ਤੋਂ ਬਾਅਦ ਕਦੇ ਨਹੀਂ ਗਈ। ਫਸਟ ਟਾਈਮ ਆ ਟ੍ਰੇਨ ਦਾ ਸਫ਼ਰ ਆ ਰਾਜਸਥਾਨ ਵਿਦ ਹਜ਼ੂਰ ਸਾਹਿਬ। ਸੋ ਤੁਸੀਂ ਵੀ ਕਰੋ ਇੰਜੋਏ ਤੇ ਅਸੀਂ ਵੀ ਕਰਦੇ ਹਾਂ, ਤੇ ਬਾਕੀ ਵਲੌਗ ਕੋਸ਼ਿਸ਼ ਕਰਾਂਗੇ ਨਾਲ ਦੀ ਨਾਲ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਰਹੀਏ। ਵੈਸੇ ਤਾਂ ਤੁਸੀਂ ਹੋਰ ਸੱਜਣਾਂ ਨੇ ਬਹੁਤ ਵਲੌਗ ਬਣਾਏ ਹੁੰਦੇ ਆ, ਪਰ ਚਲੋ ਅਸੀਂ ਵੀ ਕੋਸ਼ਿਸ਼ ਕਰਾਂਗੇ ਕੁਝ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾਉਣ ਦੀਆਂ। ਤੇ ਟ੍ਰੇਨ ਦਾ ਮਾਹੌਲ ਵਧੀਆ ਫਿਲਹਾਲ। ਹੈਲੋ ਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਨੇ ਦੋਸਤੋ, ਠੀਕ ਠਾਕ ਹੋ? ਤੇ ਅੱਜ ਹੋ ਗਿਆ ਸਾਡਾ ਨੈਕਸਟ ਡੇ ਯਾਤਰਾ ਦਾ ਤੇ ਆਪਾਂ ਪਹੁੰਚ ਗਏ ਹਾਂ ਅਹਿਮਦਾਬਾਦ। ਕਿਆ ਲਿਖਿਆ ਨਾਮ ਹੀ ਸਾਲਿਆਂ ਨੇ ਵਧੀਆ ਰੱਖਿਆ, ਵਟਵਾ। ਵਟਵਾ, ਹਾਂ ਵਟਵਾ। ਤੇ ਮਾਰਨਿੰਗ ਦੀ ਚਾਹ ਤੇ ਕੱਪ ਸਿਰਫ ਐਡੇ ਐਡੇ ਨੇ ਕਿ ਬੰਦਾ ਸੈਂਪਲ ਹੀ ਭਰ ਸਕਦਾ ਚਾਹ ਦਾ, ਇਹ ਤੋਂ ਵੱਡਾ ਕੁਝ ਨਹੀਂ ਹੋ ਸਕਦਾ ਹੈਗਾ। ਆਸੇ ਪਾਸੇ ਦਾ ਮਾਹੌਲ ਪੂਰਾ ਖਤਰਨਾਕ ਆ। ਰਾਤ ਜਵਾਕਾਂ ਨੇ ਸਾਡੀਆਂ ਛਾਲਾਂ ਚੁਕਾ ਤੀਆਂ, ਹਨਾ ਮਾਮਾ? ਇਹ ਬਾਹਰ ਦਾ ਮਾਹੌਲ ਜੀ ਅਹਿਮਦਾਬਾਦ ਦਾ। ਤੇ ਰਾਤ ਸਾਡੀ ਬਹੁਤ ਖਤਰਨਾਕ ਰਹੀ, ਇਹਦੇ ਬਾਰੇ ਜਦੋਂ ਸਾਰੀ ਲੱਲੀ ਮੁੰਜੀ ਪਰਾਂ ਹੋਈ ਫਿਰ ਗੱਲ ਕਰਾਂਗੇ। ਖਾਣੇ ਖੁਣਾ ਕਿਵੇਂ ਮਿਲਦਾ ਹੈ ਜਾਂ ਅਸੀਂ ਪਰੇ ਹੋ ਜਾਂਗੇ ਬਈ।
ਜਾਂ ਅਸੀਂ ਪਰੇ ਹੋ ਜਾਂਗੇ।
ਇਹਨਾਂ ਦੇ ਜਵਾਕਾਂ ਨੇ ਸਾਡੀਆਂ ਛਾਲਾਂ ਚੁਕਾ ਤੀਆਂ ਰਾਤ ਵਾਲੇ 2 ਵਜੇ ਤੱਕ ਟੀ ਮੀ ਟੀ ਚੱਲੀ ਗਈ। ਪਹਿਲਾਂ ਤਾਂ ਜੀ ਕਰਦਾ ਸੀ ਲਾਹ ਕੇ ਸਾਰੇ ਸਿੱਟ ਦਈਏ। ਚਲੋ ਠੀਕ ਆ ਮਿੱਤਰ ਪਿਆਰਿਓ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਇੱਕ ਮਿੰਟ ਹੋ ਸਕਦਾ।
ਉਹ ਟ੍ਰੇਨ ਬਦਲਣੀ ਪੈਂਦੀ ਹੈ।
ਲਓ ਜੀ ਮਿੱਤਰ ਪਿਆਰਿਓ, ਤੇ ਆਪਾਂ ਮਾਮਾ ਜੀ ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਥੇਦਾਰ ਲੱਖਾ ਸਿੰਘ ਜੀ ਆਲੂ ਵਾਲੀਆਂ ਸਾਹਿਬ ਪਹੁੰਚ ਚੁੱਕੇ ਨੇ। ਲਓ ਜੀ ਮਿੱਤਰੋ, ਅਸੀਂ ਪਹੁੰਚ ਗਏ ਹਾਂ ਸੂਰਤਗੜ੍ਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੂਰਤਗੜ੍ਹ ਪਹੁੰਚ ਗਏ ਜੀ, ਹਜੇ ਧੁੱਪ ਬਹੁਤ ਆ।
ਧੁੱਪ ਪੂਰੀ ਤਿੱਖੀ ਹੈ ਇੱਥੇ, ਆਪਣੇ ਪੰਜਾਬ 'ਚ ਠੰਡ ਆ, ਇੱਥੇ ਤਾਂ ਕੰਡ ਹੀ ਲੜਦੀ ਆ।
ਤੇ ਇੱਧਰ ਧੁੱਪ ਪੂਰੀ ਤਿੱਖੀ ਆ।
ਤੇ ਇੱਥੇ ਬੜੇ ਰੰਗ ਬਰੰਗੇ ਪ੍ਰਾਣੀ ਆ ਜਿਹੜੇ ਹੁਣ ਚੜਨਗੇ, ਟ੍ਰੇਨ ਦਾ ਵਜਨ ਵਧਾਉਣਗੇ ਤੇ ਧੂੰਆਂ ਕਢਾਉਣਗੇ।
ਹਾਂ, ਟ੍ਰੇਨ ਦੀ ਵੇਖ ਰਹੇ ਆ।
ਬਹੁਤ ਚਿਰ ਬਾਅਦ ਚੱਲੇ ਆਪਾਂ ਟ੍ਰੇਨ, ਸਾਲ ਹੋ ਗਿਆ। ਲਓ ਜੀ, ਇਹ ਪਹੁੰਚ ਗਏ ਸੂਰਤਗੜ੍ਹ ਰੇਲਵੇ ਸਟੇਸ਼ਨ ਤੇ। ਥੱਲੇ ਉਤਰਨ ਨੂੰ ਨਹੀਂ ਕਰਦਾ ਜੀ, ਵੀ ਵਾਰੀ ਵਾਰੀ ਯਾਰ ਚੜ੍ਹਨਾ ਲਹਿਣਾ ਬਹੁਤ ਔਖਾ। ਉਹ ਇੱਥੇ ਆਪਣੇ ਵਾਂਗੂ ਰੌਣਕਾਂ ਹੀ ਹੈ ਨੀ, ਉਹ ਜਿਵੇਂ ਆਪਣੇ ਪੰਜਾਬ ਦੇ ਰੇਲਵੇ ਸਟੇਸ਼ਨਾਂ ਤੇ ਰੌਣਕਾਂ ਹੀ ਆ ਨਾ, ਕੰਟੀਨਾਂ ਕੰਟੂਨਾਂ ਹੁੰਦੀਆਂ ਨੇ ਨਾ।
ਨਾ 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 ਨਾ, ਕੁਛ ਨਹੀਂ ਇੱਥੇ ਤਾਂ, ਉਹ ਮਗਰ ਰਹਿ ਗਿਆ।
ਉਜਾੜ ਪਈ ਆ। ਆਹ ਹੈਗਾ ਇੱਕ ਖੋਖਾ ਜਿਹਾ, ਮਲਟੀਪਰਪਜ਼ ਸਟਾਲ, ਮਤਲਬ ਉਹ ਰੌਣਕ ਹੈ ਨਹੀਂ ਜਿਵੇਂ ਆਪਣੇ ਆ।
ਨੋ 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 ਨੋ, ਕੁਛ ਵੀ ਨਹੀਂ।
ਨਾਲੇ ਜਿਵੇਂ ਸੂਰਤਗੜ੍ਹ ਤਾਂ ਬਹੁਤ ਵੱਡਾ ਜੰਕਸ਼ਨ ਆ ਹੁਣ ਹਨਾ, ਇੱਥੇ ਉਹ ਗੱਲ ਬਣ ਨਹੀਂ ਰਹੀ ਗੀ।
ਪੂਰਾ ਪੂਰਾ ਵੱਡਾ ਇੱਥੋਂ ਦਾ।
ਚਲੋ ਠੀਕ ਆ ਦੋਸਤੋ, ਹੁਣ ਇਸ ਤੋਂ ਬਾਅਦ 7:20 ਤੇ ਰੁਕਣੀ ਹੈ ਬੀਕਾਨੇਰ ਤੋਂ। ਬੀਕਾਨੇਰ ਜੰਕਸ਼ਨ ਵੇਹਣੇ ਕਿਹੋ ਜਿਹਾ। ਲਓ ਜੀ, ਅਸੀਂ ਪਹੁੰਚ ਗਏ ਹਾਂ ਬਿਹਾਰ, ਉੱਥੋਂ ਦੀ ਨਦੀ।
ਬਹੁਤ ਲੰਬਾ ਪੁਲ ਆ ਮਾਈ।
ਹੈਂ?
ਮੈਂ ਬਹੁਤ ਲੰਮਾ ਪੁਲ ਆ।
ਬਹੁਤ ਲੰਮਾ ਪੁਲ ਆ, 2 ਕਿਲੋਮੀਟਰ ਦਾ ਹੋਊਗਾ।
ਹਾਂ, ਆਹ ਕੇਲੇ ਦੀ ਖੇਤੀ ਹੁਣ।
ਅਜੇ ਵੀ ਨਦੀ ਦਾ ਏਰੀਆ ਤੁਰਿਆ ਹੁੰਦਾ ਹੈ।
ਬਾਗ ਵੀ ਜ਼ਿਆਦਾ ਮੈਂਗੋ ਦੇ। ਹਾਂਜੀ ਮਿੱਤਰ ਪਿਆਰਿਓ, ਤੇ ਅੱਜ ਸਾਡੀ ਯਾਤਰਾ ਦਾ ਹੈਗਾ ਦੂਜਾ ਦਿਨ ਤੇ ਦਿਨੇ ਅਸੀਂ ਸੁੱਤੇ ਰਹੇ ਕਿਉਂਕਿ ਰਾਤ ਸਾਨੂੰ ਇਹੋ ਜਿਹੇ ਸੱਜਣ ਮਿਲ ਗਏ ਸੀ, ਸਾਨੂੰ ਸੌਣਾ ਜਿਹੜਾ ਉਹ ਨਸੀਬ ਨਹੀਂ ਹੋਇਆ ਹੈਗਾ। ਤੇ ਹੁਣ ਤਕਰੀਬਨ ਵੱਜ ਗਿਆ 7:18 ਹੋ ਗਏ ਆ ਤੇ ਹੁਣ ਜਾ ਕੇ ਥੋੜ੍ਹੀ ਜਿਹੀ ਚੈਨ ਮਿਲੀ ਹੈ ਕਿਉਂਕਿ ਇੱਥੇ ਸਾਰੇ ਉਹ ਬੈਠੇ ਹੋਏ ਸੀ ਉੱਪਰ ਉੱਪਰ ਤੇ ਸਾਰੇ ਹਨਾ ਸਾਰਾ ਭਰਿਆ ਹੋਇਆ ਸੀਗਾ ਤੇ ਸਾਰੇ ਇੱਥੇ ਸੀਗੀਆਂ ਤਕਰੀਬਨ 6 ਬੀਬੀਆਂ ਤੇ ਨਾਲ ਦੋ ਦੋ ਜਵਾਕ ਤੇ ਉਹ ਸਾਡੀਆਂ ਉੱਪਰ ਵਾਲੀਆਂ ਸੀਟਾਂ ਦੋਨੇ, ਤੇ ਇੱਥੇ ਖੜ੍ਹ ਖੜ੍ਹ ਕੇ ਜਵਾਕ ਖੇਡਦੇ ਤੇ ਸਾਨੂੰ ਨਾ ਤਾਂ ਰਾਤ ਨੂੰ ਸੌਣ ਦਿੱਤਾ ਤੇ ਦਿਨੇ ਜਾ ਕੇ ਮਾੜਾ ਜਿਹਾ ਚੈਨ ਆਇਆ ਜਦੋਂ ਜਵਾਕ ਸੁੱਤੇ, ਉਦੋਂ ਅਸੀਂ 2-2.5 ਘੰਟੇ ਰੈਸਟ ਲਈ ਕਿਉਂਕਿ ਜਿਹੜੇ ਬੱਚੇ ਆ ਉਹ ਜ਼ਿਆਦਾ ਤੰਗ ਕਰਦੇ ਨੇ।
ਸਾਰਾ ਭਰਿਆ ਹੋਇਆ ਸੀ।
ਸੋ ਸਾਰਾ ਦਿਨ ਇੱਕ ਉਹ ਮਤਲਬ ਉਹਨਾਂ ਨੂੰ ਯਾਰ ਜਿੱਦਾਂ ਕਈ ਲੋਕਾਂ ਨੂੰ ਮੈਨਰਸ ਇਹ ਨਹੀਂ ਹੁੰਦੇ ਵੀ ਆਪਾਂ ਜਦੋਂ ਬੈਠੇ ਆ ਨਾ, ਅਸੀਂ ਉਦੋਂ ਮਤਲਬ ਵਲੌਗ ਵੀ ਨਹੀਂ ਸ਼ੂਟ ਕੀਤਾ ਇਸੇ ਕਰਕੇ ਵੀ ਚੰਗਾ ਨਹੀਂ ਲੱਗਦਾ, ਪਰ ਉਹ ਸਾਰੀ ਰਾਤ ਉੱਚੀ ਉੱਚੀ ਬੋਲੀ ਗਏ ਰਾਤ 2 ਵਜੇ ਤੱਕ। ਐਨ ਸਵੇਰੇ 5 ਵਜੇ ਤੋਂ ਬਾਅਦ ਫਿਰ ਚੀਕ ਚਿੰਘਾੜਾ ਸ਼ੁਰੂ ਹੋ ਗਿਆ ਵੀ ਯਾਰ ਰਾਤ ਤੁਸੀਂ 2 ਵਜੇ ਪਏ ਹੋ, ਆਰਾਮ ਨਾਲ 7-8 ਵਜੇ ਉੱਠਿਓ ਤੇ ਇੱਥੇ ਕਿਹੜਾ ਰੋਟੀਆਂ ਲਾਉਣੀਆਂ ਤੁਸੀਂ, ਹੈਂ। ਪਾਠ ਕਰਨ ਵਾਲਿਆਂ ਵਾਂਗੂ 4 ਵਜੇ ਉੱਠ ਕੇ ਕੰਮ ਚੱਲ ਪਿਆ, ਹੈਂ 3 ਵਜੇ ਹੀ।
ਹਾਂ, 3 ਵਜੇ। ਹੋਰ ਇਹ ਤਾਂ ਭੈਣ ਚੋ ਐਂ ਕਰੀ ਗਏ ਵੇਖੀ।
ਤੇ
ਉੱਧਰ ਭੈਣ ਦੇ ਲਾਨੇ ਨੇ ਲਹੂ ਪੀ ਲਿਆ। ਰਾਤ ਨੂੰ ਤਾੜੀਆਂ ਹੀ ਮਾਰੀ ਗਏ ਜਿਵੇਂ ਮਹੰਤ ਹੁੰਦੇ।
ਹਾਂ, ਸਾਰੀ ਰਾਤ ਤਾੜੀਆਂ ਤੇ ਅੰਤਾਕਸ਼ਰੀ ਚੱਲੀ ਗਈ। ਤੇ ਅੱਜ ਦੁਪਹਿਰੇ ਵੀ ਮਾਮਾ ਸਾਡਾ ਬੜਾ ਦੁਖੀ, ਕਹਿੰਦਾ ਬੰਦਾ ਇਦੋਂ ਵੱਧ ਤਾਂ ਕਿੱਥੇ ਕੁ ਜਾ ਵੜੇ, ਤਾਂ ਖਹਿੜਾ ਛੁੱਟ ਜੇ।
ਬਹੁਤ ਤਾੜੀਆਂ ਮਾਰਦੇ ਸੀ।
ਆਹ ਬਾਈ ਬਹੁਤ ਵਧੀਆ ਜਿਹੜਾ ਚੱਲਿਆ, ਨਾਨਾ ਪਾਟੇਕਰ ਸਾਹਿਬ ਹੀ ਨੇ।
ਹਾਂ, ਇਹ ਪਰ ਸਾਡੇ ਨਾਲ ਹੀ ਜਾਊਗਾ ਹਜ਼ੂਰ ਸਾਹਿਬ ਵੀ ਇਹ।
ਹੈਂ? ਹੋਰ ਯਾਤਰਾ ਫ੍ਰੀ ਦੀ ਹੈ ਇਹਦੀ ਵਿਚਾਰੇ ਦੀ। ਤੇ ਠੀਕ ਆ ਦੋਸਤੋ, ਸਫ਼ਰ ਸਾਡਾ ਡੇ ਦਾ ਵਧੀਆ ਰਿਹਾ। ਖਾਣੇ ਖੂਣੇ ਦੀ ਬੜੀ ਦਿੱਕਤ ਆ, ਕਿਉਂਕਿ ਜਿਹੜੀ ਟ੍ਰੇਨ ਵਾਇਆ ਰਾਜਸਥਾਨ ਜਾਂਦੀ ਹੈ, ਇੱਥੇ ਸਟੇਸ਼ਨਾਂ ਸਟੂਸ਼ਨਾਂ ਤੇ ਬਈ ਕੁਛ ਨਹੀਂ, ਉਜਾੜ ਆ, ਕਬੂਤਰ ਬੋਲਦੇ ਆ। ਅਜੇ ਆਪਾਂ ਜਿਹੜਾ ਵਾਇਆ ਦਿੱਲੀ ਜਾਂਦੇ ਆ, ਉੱਧਰ ਮਤਲਬ ਵਧੀਆ ਨੇ ਯਾਰ ਕੰਟੀਨ ਵਗੈਰਾ ਜਾਂ ਕਿਤੇ ਵੀ ਕੁਛ ਨਾ ਕੁਛ ਮਿਲ ਜਾਂਦਾ ਹਨਾ। ਇੱਥੇ ਤੁਹਾਨੂੰ ਰੋਟੀ ਨਸੀਬ ਨਹੀਂ ਹੋਣੀਗੀ। ਤੇ ਜਿਹੜਾ ਈ ਕੈਟਰਿੰਗ ਵਾਲਾ ਅਸੀਂ ਰਾਤ ਆਰਡਰ ਕੀਤਾ ਸੀ, ਉਹਦਾ ਵੀ ਸਾਨੂੰ ਪੰਗਾ ਹੀ ਪਿਆ ਰਿਹਾ, ਕਿਉਂਕਿ ਪਹਿਲਾਂ ਆਰਡਰ ਅਸੀਂ ਕੀਤਾ ਤੇ ਉਹ 9 ਵਜੇ ਦੇ ਕਰੀਬ ਉਹਨਾਂ ਨੇ ਪੈਸੇ ਵੀ ਸਾਡੇ ਤੋਂ ਪਵਾ ਲਏ ਤੇ ਆਰਡਰ ਅਨਡਿਲੀਵਰ ਕਰਤਾ। ਉਸ ਤੋਂ ਬਾਅਦ ਰਾਤ ਨੂੰ ਅਸੀਂ ਆਰਡਰ ਕੀਤਾ 11:40 ਤੇ ਉਹ ਗਲਤੀ ਨਾਲ ਹੋ ਗਿਆ ਸੂਰਤ ਸਟੇਸ਼ਨ ਦਾ। ਤੇ ਉਹ ਜਦੋਂ ਰਾਤ ਨੂੰ ਆਰਡਰ ਨਹੀਂ ਆਇਆ, ਜਦੋਂ ਚੈੱਕ ਕੀਤਾ ਤਾਂ ਪਤਾ ਲੱਗਿਆ ਵੀ ਉਹ ਦੁਪਹਿਰ ਦੇ 11:40 ਦਾ ਹੋ ਗਿਆ ਸੀ, ਨਾ ਕਿ ਰਾਤ ਦਾ। ਫਿਰ ਸਾਨੂੰ ਇੱਕ ਕੰਟੀਨ ਤੋਂ ਮਤਲਬ ਪੈਕਟ ਥਾਲੀ ਮਿਲੀ, ਬਟ ਸੀਗੀ ਤਾਂ ਠੰਡੀ, ਪਰ ਇਹ ਵੀ ਭੁੱਖ ਲੱਗੀ ਹੋਈ ਸੀ, ਸੋ ਸਾਨੂੰ ਇਹ ਸੀ ਵੀ ਚਲੋ ਜੋ ਮਿਲਦਾ ਛਕ ਲਈਏ। ਫਿਰ ਰਾਤ ਨੂੰ ਅਸੀਂ ਤਕਰੀਬਨ 1 ਵਜੇ ਖਾਣਾ ਖਾਧਾ ਤੇ ਫਿਰ ਸੋਚਿਆ ਨੀਂਦ ਲਵਾਂਗੇ, ਤੇ ਫਿਰ ਉਹ ਜਿਹੜੇ ਆਸੇ-ਪਾਸੇ ਵਾਲੀ ਲੰਡੇਰੀਅਨ ਪ੍ਰਜਾਤੀਆਂ ਸੀ ਉਹਨਾਂ ਨੇ ਨਹੀਂ ਸਾਨੂੰ ਸੌਣ ਦਿੱਤਾ। ਸੋ ਸਵੇਰੇ ਅਸੀਂ ਮਤਲਬ ਸਵੇਰੇ ਸਾਨੂੰ ਜਿਹੜਾ ਫੂਡ ਆ ਉਹ ਫਿਰ ਦੁਪਹਿਰੇ ਮਿਲਿਆ ਸਾਨੂੰ 11:40 ਤੇ। ਸਵੇਰੇ ਅਸੀਂ ਰਾਤ ਅਸੀਂ ਅਮਰੂਦ ਤੇ ਸੇਬ ਕਟਵਾ ਕੇ ਰੱਖੇ ਸੀਗੇ ਮੈਂ ਤੇ ਮਾਮਾ ਜੀ ਨੇ, ਸਵੇਰੇ ਉਹ ਖਾਧੇ ਬ੍ਰੇਕਫਾਸਟ 'ਚ, ਤੇ ਤਕਰੀਬਨ 12 ਵਜੇ ਜਾ ਕੇ ਰੋਟੀ ਖਾਧੀ। ਤੇ ਹੁਣ ਅਸੀਂ ਅੱਜ ਮਤਲਬ ਤਕਰੀਬਨ 4 ਕੁ ਵਜੇ ਆਰਡਰ ਪਾਤਾ 9 ਵਜੇ ਦਾ ਹਨਾ। ਹੁਣ ਹੋ ਗਏ 7:30 ਤੇ ਹੁਣ ਸਾਨੂੰ ਇੱਥੇ ਸ਼ੇਨਗਾਉਂ ਆ, ਪਤਾ ਨਹੀਂ ਸ਼ੈਨਗਾਉਂ ਆ ਹਨਾ, ਉੱਥੇ ਜਾ ਕੇ ਸਾਨੂੰ 9 ਕੁ ਵਜੇ ਹੁਣ ਡਿਨਰ ਮਿਲੂਗਾ। ਤੇ ਫਿਰ ਤੁਹਾਨੂੰ ਮਿਲਦੇ ਹਾਂ ਆਪਾਂ ਡਿਨਰ ਤੇ। ਤੇ ਹੁਣ ਆਪਾਂ ਕਰਦੇ ਹਾਂ ਕਲੋਲਾਂ। ਡੱਬਾ ਸਾਡਾ ਹੋ ਗਿਆ ਹੁਣ ਖਾਲੀ, ਹੁਣ ਸਾਡਾ ਹੀ ਰਾਜ ਆ।
ਹੁਣ ਅਸੀਂ ਵਿਹਲੇ ਆ,
ਤੇ 1 2 3 ਸੀਟਾਂ ਇਹ ਵਾਲੀਆਂ, 1 2 3 ਇਹ ਵਾਲੀਆਂ ਸਾਡੀਆਂ ਹੀ ਨੇ, ਅੱਠੇ ਸੀਟਾਂ ਸਾਡੀਆਂ ਨੇ, ਹੁਣ ਅਸੀਂ ਬੰਦਾ ਨਹੀਂ ਵੜਨ ਦਿੰਦੇ ਇੱਥੇ ਕੋਈ ਨਾ,
ਅੱਠੇ ਸੀਟਾਂ ਸਾਡੀਆਂ ਹੀ ਆ। ਹੁਣ ਨਹੀਂ ਵੜਨ ਦਿੰਦੇ। ਹੁਣ ਤਾਂ ਭਾਵੇਂ ਟੀਟੀ ਆ ਜਾਏ, ਉਹਨੂੰ ਵੀ ਵੜਨ।
ਟੀਟੀ ਨੂੰ ਵੀ ਨਹੀਂ ਵੜਨ ਦਿੰਦੇ ਹੁਣ ਅਸੀਂ। ਰਾਤ ਬਹੁਤ ਤੰਗ ਹੋਏ ਸੀ ਯਾਰ। ਕੱਲ੍ਹ ਤੁਹਾਨੂੰ ਦੱਸਿਆ ਕੱਲ੍ਹ ਸਾਡਾ ਸਫ਼ਰ ਸੀ ਜਿਹੜਾ ਉਹ ਖਤਰਨਾਕ ਰਿਹਾ, ਭੱਜ ਭੱਜ ਕੇ ਟ੍ਰੇਨ ਚੜ੍ਹੇ ਅਸੀਂ। ਤੇ ਅੱਜ ਸਾਡਾ ਰਾਤ ਖਾਣੇ ਵਾਲਾ ਸਿਸਟਮ ਅਪਸੈਟ ਰਿਹਾ ਤੇ ਦਿਨੇ ਆ ਜਵਾਕਾਂ ਨੇ ਨਹੀਂ ਸੌਣ ਦਿੱਤਾ। ਸੋ ਲੋਕ ਕਹਿੰਦੇ ਜਵਾਕ ਘਰ ਦੀਆਂ ਰੌਣਕਾਂ ਹੁੰਦੇ, ਭਾਵੇਂ ਤੇ ਇਹੋ ਜਿਹੀਆਂ ਰੌਣਕਾਂ ਕਿਤੇ ਬਾਹਰ ਆ ਜਾਣ ਤਾਂ ਹਨੇਰੀ ਠਾ ਦੇਣ।
ਹਾਂ,
ਹੈਂ, ਸਾਡਾ ਗਿੜਦਾ ਪਵਾਈ ਰੱਖਿਆ ਰੌਣਕਾਂ ਨੇ। ਤੇ ਪਰ ਚਲੋ ਯਾਰ ਬੰਦੇ ਚੰਗੇ ਸੀ ਨਾ, ਜਾਣ ਲੱਗੇ ਸੌਰੀ ਵੀ ਕਹਿ ਕੇ ਗਏ, ਹੈਂ, ਕਹਿੰਦੇ ਸੌਰੀ ਵੀ ਅਸੀਂ ਤੁਹਾਨੂੰ ਬਹੁਤ ਡਿਸਟਰਬ ਕੀਤਾ।
ਕਹਿ ਕੇ ਗਏ
ਉਹਨਾਂ ਨੂੰ ਪਤਾ ਸੀ ਵੀ ਇਹ ਵਿਚਾਰੇ ਅਸੀਂ ਟਿਕਣ ਨਹੀਂ ਦਿੱਤਾ, ਉਹਨਾਂ ਨੂੰ ਪਤਾ ਸੀ ਵੀ ਇਹ ਪੰਜਾਬੀ ਆ ਵਿਚਾਰੇ ਕਹਿ ਕੁਛ ਨਹੀਂ ਰਹੇ ਪਰ ਅੰਦਰੋਂ ਬਹੁਤ ਦੁਖੀ ਆ।
ਸਤੇ ਪਏ ਆ, ਸਤੇ ਪਏ ਆ ਉਹਨਾਂ ਨੇ ਸੀ। ਹੂੰ।
ਸੋ ਤਾਂ ਕਰਕੇ ਅਸੀਂ ਉਹ ਜਾਣ ਲੱਗੇ ਸਾਨੂੰ ਸੌਰੀ ਫੀਲ ਕਰਕੇ ਗਏ, ਖਾਸ ਕਰਕੇ ਜਿਹੜੀਆਂ ਭੈਣ ਹੋ ਰਹੀਆਂ ਸੀ, ਜਿਨ੍ਹਾਂ ਦੇ ਬੱਚੇ ਸੀ, ਉਹਨਾਂ ਨੇ ਵੀ ਕਿਹਾ ਵੀ ਸੌਰੀ।
ਉਹ ਵੀ 80 ਕੁ ਬੰਦੇ ਸੀਗੇ।
ਅਸੀਂ ਹਾਂ ਉਹ ਜੋਧਪੁਰ ਤੋਂ ਬਰਾਤ, ਮਤਲਬ ਸੌਰੀ ਇੱਥੋਂ ਜਲਗਾਉਂ ਉਤਰੇ ਆ ਨਾ, ਤੇ ਬਰਾਤ ਲੈ ਕੇ ਆਏ ਸੀਗੇ ਤੇ ਉਹ 80 ਜਣੇ ਸੀਗੇ।
ਜਲ ਜਲਗਾਂ ਉਤਰਿਆ ਤੇ ਇੱਥੋਂ ਬਰਾਤ ਲੈ ਗਏ ਸੀ।
ਤੇ ਤੁਸੀਂ ਹਿਸਾਬ ਲਾ ਲਓ ਵੀ ਉਹ ਹੱਲਾ ਗੁੱਲਾ ਚੱਲਦਾ ਹੀ ਤੁਰਿਆ ਆ, ਮਤਲਬ ਜਿਵੇਂ ਆਪਣੀਆਂ ਵਿਆਹ ਵਾਲੀਆਂ ਬਰਾਤਾਂ 'ਚ ਬੱਸਾਂ 'ਚ ਹੁੰਦਾ ਹੁੰਦਾ, ਉਹ ਮਾਹੌਲ ਆ ਜਿਹੜਾ ਇੱਥੇ ਬਣਾਇਆ ਹੋਇਆ ਸੀ ਇਹਨਾਂ ਨੇ ਟ੍ਰੇਨ 'ਚ। ਸੋ ਠੀਕ ਆ ਹੁਣ ਹੈ।
ਕੁੜੀ ਬਹੂ ਵੀ ਨਾਲ ਹੀ ਸੀ ਉਹਨਾਂ ਦੇ ਯਾਰ। ਕੁੜੀ ਸੀਗੀ ਤਾਂ ਸੀ ਆਵੇ ਮਗਰੋਂ ਲੰਘੀ, ਬਹੂ ਵੀ ਨਾਲ ਹੀ ਸੀ।
ਅੱਛਾ, ਮੈਨੂੰ ਨਹੀਂ ਪਤਾ ਲੱਗਿਆ ਹੈਗਾ।
ਮਗਰੋਂ ਵੇਖਣ ਲੰਘੀ ਜਮਾਂ ਐਂਡ ਤੇ।
ਅੱਛਾ, ਬਰਾਤ ਹੀ ਟ੍ਰੇਨ 'ਚ ਲੈ ਕੇ ਆਏ ਆ ਨਾ, ਦੂਰ ਕਰਕੇ ਆ।
ਹਾਂ, ਬਹੂ ਸੀਗੀ, ਬਰਾਤ ਹੀ ਟ੍ਰੇਨ ਤੇ।
ਠੀਕ ਆ ਵੀ ਪੈਸੇ ਬਚਾ ਲਏ ਉਹਨਾਂ ਨੇ। ਠੀਕ ਆ, ਦੂਰ ਦੀ ਬਰਾਤ ਟ੍ਰੇਨ 'ਚ ਹੀ ਨਿਬੇੜਤੀ।
ਹਾਂ, ਨਹੀਂ ਵਧੀਆ ਯਾਰ।
ਨਹੀਂ, ਵਧੀਆ ਵਧੀਆ। ਤੇ ਚਲੋ ਠੀਕ ਆ ਦੋਸਤੋ, ਤੁਹਾਨੂੰ ਹੁਣ ਡਿਨਰ ਤੇ ਮਿਲਦੇ ਆ। ਹੁਣ ਆਪਣਾ ਹੋ ਗਿਆ ਵਿਹੜਾ ਖਾਲੀ ਤੇ ਹੁਣ ਆਪਾਂ ਵਲੌਗ ਬਣਾ ਸਕਦੇ ਆ। ਅਸੀਂ ਯਾਰ ਸ਼ਰਮ ਦੇ ਮਾਰੇ ਨੇ ਬਣਾਇਆ ਨਹੀਂ, ਕਿਉਂਕਿ ਬੀਬੀਆਂ ਬੈਠੀਆਂ ਸੀ, ਚੰਗਾ ਨਹੀਂ ਲੱਗਦਾਗਾ। ਹਾਲਾਂਕਿ ਆਪਾਂ ਨੂੰ ਮਨਾ ਨਹੀਂ ਕਰਨਾ ਸੀ, ਬਟ ਫਿਰ ਵੀ ਆਪਾਂ ਪਰਹੇਜ਼ ਰੱਖੀਦਾ ਨਾ।
ਨਾਲੇ ਉਹਨਾਂ ਨੂੰ ਆਪਣੀ ਸਮਝ ਨਹੀਂ ਆਉਂਦੀ।
ਨਾਲੇ ਉਹਨਾਂ ਨੂੰ ਸਾਡੀ ਸਮਝ ਵੀ ਨਹੀਂ ਆਉਂਦੀ ਸੀ। ਉਹ ਪਾਣੀ ਪੀਣ ਨੂੰ ਕਹਿੰਦੇ ਸੀ, ਪਾਣੀ ਗੱਪੋ, ਪਾਣੀ ਗੱਪੋ, ਜਵਾਕ ਨੂੰ ਪਾਣੀ ਗੱਪ, ਪਾਣੀ ਗੱਪ ਹੈ।
ਗਾਣੀ ਗੱਪ ਗਾਣੇ ਆਪੇ ਨਹੀਂ ਗੱਪ।
ਸੋ ਚਲੋ ਠੀਕ ਆ, ਡਿਨਰ ਤੇ ਮਿਲਦੇ ਆ ਜੀ, ਫਿਰ ਕਰਦੇ ਆ ਬਾਕੀ ਗੱਲਾਂ ਬਾਤ। ਹਾਂਜੀ ਮਿੱਤਰ ਪਿਆਰਿਓ, ਤੇ ਟਾਈਮ ਹੋ ਗਿਆ ਰਾਤ ਦੇ 9 ਤੇ ਆਪਣਾ ਆ ਗਿਆ ਫੂਡ ਸੌਰੀ ਡਿਨਰ, ਖਾਣਾ, ਭੋਜਨ ਹੈਨਾ। ਤੇ ਸਾਡੇ ਮਾਮਾ ਜੀ
ਨਹੀਂ, ਅਸੀਂ ਰਾਤ ਨਹੀਂ ਖਾਧਾ, ਕੱਲ੍ਹ ਵਾਲਾ ਖਾਣਾ ਅਸੀਂ ਹੁਣ ਖਾ ਰਹੇ ਹਾਂ।
ਕੱਲ ਵਾਲਾ ਹੁਣ ਖਾ ਰਹੇ, ਕੱਲ ਰਾਤ ਦਾ।
ਕੱਲ ਰਾਤ ਦਾ, ਹਾਂ, ਰਾਤ ਅਸੀਂ ਖਾਧਾ ਨਹੀਂ ਫਿਰ।
ਸੋ ਜਿਹੜਾ ਆਪਾਂ ਆਨਲਾਈਨ ਫੂਡ ਮੰਗਾਇਆ ਸੀ ਯਾਰ, ਉਹਨਾਂ ਨੇ ਵਧੀਆ ਦਿੱਤਾ। ਸੈਲਡ ਵਗੈਰਾ ਆ ਗਿਆ ਸਾਡਾ, ਇਹ ਤਾਂ ਆਪਣਾ ਆ ਗਿਆ ਗ੍ਰੀਨ ਸੈਲਡ, ਨਾਲ ਉਹਨਾਂ ਨੇ ਦਿੱਤਾ ਅਚਾਰ। ਅਚਾਰ ਇੱਧਰ ਪਾ ਲਿਓ ਮਾਮਾ ਜੀ, ਛੋਟੀ ਥਾਂ ਤੇ। ਇਹ ਬਾਅਦ ਚ ਖੋਲ ਲਿਓ, ਪਹਿਲਾਂ ਸੂਚੀ ਪਾ ਲਓ।
ਹਾਲੀ ਬਸ ਸਬਜ਼ੀ ਤਾਂ ਖੁੱਲੀ ਆ।
ਓਕੇ, ਇਹ ਸਾਨੂੰ ਦਿੱਤਾ ਜੀ ਕੀ ਆ, ਆਲੂ ਮਟਰ।
ਆਲੂ ਮਟਰ ਤੇ ਆਪਣਾ ਲਹਿਰਾਂ ਵਾਲਾ।
ਆਪਣਾ ਆ ਗਿਆ ਸ਼ਾਹੀ ਪਨੀਰ।
ਹਾਂ।
ਐਟਮਾਂ ਬਹੁਤ ਨੇ ਅੱਜ ਤਾਂ ਸੁੱਖ ਨਾਲ ਆਪਣੇ ਕੋਲੇ। ਅੱਜ ਅਸਲ 'ਚ ਸਹੀ ਖਾਣਾ ਮਿਲਿਆ ਇੱਕ ਨੰਬਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ ਮਾਮਾ ਜੀ।
ਹੂੰ
ਨਹੀਂ ਤਾਂ ਰਾਤ ਤਾਂ ਆਪਾਂ ਜਲੀਲ ਹੋਣ ਵਾਲਾ ਹੀ ਕੰਮ ਸੀ। ਸਾਲੇ 8 ਮਟਰ ਦੇ ਵਿੱਚ 2 ਪਨੀਰ ਦੇ ਟੋਟੇ ਛੋਟੇ ਛੋਟੇ, ਕਹਿੰਦੇ ਮਟਰ ਪਨੀਰ ਆ ਗਿਆ ਜੀ ਕਹਿੰਦੇ।
ਤਾਂ ਫਿਰ ਹਾਂ
ਅੱਜ ਲੱਗਦਾ ਵੀ ਭੋਜਨ ਵਧੀਆ ਖਾਵਾਂਗੇ, ਡਿਲੀਸ਼ੀਅਸ ਹੈ।
ਹਾਂ, ਅੱਜ ਅਸੀਂ ਫੁੱਲ ਖਾਵਾਂਗੇ।
ਅੱਜ ਅਸੀਂ ਫੁੱਲ ਖਾਵਾਂਗੇ। ਸਾਹ ਦੁੱਧ ਠੰਡਾ ਦੇ ਗਏ ਨਾ, ਉਹ ਤਾਂ ਰਾਜ ਗਰਮ ਕਰਾਉਣਾਂਗੇ।
ਚੱਲ ਕੋਈ ਨੀ, ਕਰਾ ਲਿਆ, ਉਹਨੂੰ ਕਰਵਾ ਲਿਆਵਾਂਗੇ।
ਠੀਕ ਆ, ਚਲੋ ਕਰੀਏ ਸ਼ੁਰੂ ਫਿਰ ਬਾਬੇ ਦਾ ਨਾਂ ਲੈ ਕੇ।
ਹਾਂ,
ਚਲੋ ਠੀਕ ਆ ਦੋਸਤੋ, ਠੀਕ ਆ ਜੀ, ਛਕ ਲਈਏ ਭੋਜਨ ਤੇ ਫਿਰ ਤੁਹਾਨੂੰ।
ਠੀਕ ਆ ਜੀ।
ਹਾਂਜੀ ਦੋਸਤੋ, ਤੇ ਆਪਾਂ ਗਏ ਸੀ ਪਹੁੰਚ ਸ਼੍ਰੀ ਹਜੂਰ ਸਾਹਿਬ ਐਂਡ ਵਾਹਿਗੁਰੂ ਦਾ ਬਹੁਤ thank you, ਸਾਨੂੰ ਪਹੁੰਚਾਤਾ। ਤੇ ਹੁਣ ਤੁਹਾਨੂੰ ਦਿਖਾਉਣੇ ਆਪਾਂ ਬਾਹਰ ਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ ਵੀ ਮਿੱਤਰੋ, ਤੇ ਰਾਤ ਨੂੰ ਪਹੁੰਚੇ ਆਪਾਂ 3 ਵਜੇ। ਮਾਮਾ ਜੀ ਵੀ ਕੁੰਡਾ ਪਾੜਤੇ ਹੋਏ ਹੈ। ਇਧਰਲੇ ਪਾਸੇ ਨਹੀਂ ਆਊ ਤਾਂ ਇੱਧਰ ਆਊਗਾ।
ਹੁਣ ਨਹੀਂ ਕਿੱਧਰ ਆ ਗਿਆ।
ਆ ਗਿਆ,
ਇੱਧਰ ਤਾਂ ਕੋਈ ਨਹੀਂ ਆਇਆ, ਇੱਧਰ ਆ ਪੱਥਰ ਜਿਹੇ ਆ ਗਏ।
ਚਲੋ ਸਹੀ ਟਾਈਮ ਤੇ ਪਹੁੰਚ ਗਏ ਆਪਾਂ।
ਪਹੁੰਚ ਗਏ ਹੈਂ।
ਪਰਮਾਤਮਾ ਦਾ ਕਰ ਦੋ ਸ਼ੁਕਰੀਆ, ਬਹੁਤ ਧੰਨਵਾਦ ਕਿ ਵਾਹਿਗੁਰੂ ਜੀ ਸਾਨੂੰ ਪਹੁੰਚਾਤਾ ਹੈ ਬਈ।
ਹਾਂ, ਬੜਾ ਪਹੁੰਚਾਇਆ ਬਈ,
ਸਹੀ ਗੱਲ ਆ, ਪ੍ਰੀਖਿਆ ਪੂਰੀ ਲਈ ਆਪਣੀ।
ਪੂਰੀ ਪੂਰੀ। ਤੇ ਭੁੱਖੇ ਤਿਹਾਏ ਬੈਂਕੇ ਦਿਹਾੜੇ।
ਅੱਜ ਤਾਂ ਨੀਂਦ ਨਹੀਂ ਆਈ, ਮੈਂ ਤਾਂ 10 ਵਜੇ ਤੇ ਲੱਗੇ ਆ ਵੀ ਕਿ ਸੁੱਤੀ ਨਾ ਰਹਿ ਜਾਈਏ।
ਮੈਂ ਕਿੱਥੇ ਨਾ ਰਹਿ ਕਿਤੇ। ਆ ਇੱਧਰ ਆਊਗਾ ਲਵਲੀ।
ਯੈਸ ਮਿੱਤਰੋ, ਤੇ ਆਪਾਂ ਪਹੁੰਚ ਗਏ ਆ ਫਿਲਹਾਲ। ਤੇ ਚਲੀਏ ਮਾਮਾ ਜੀ ਫਿਰ
ਹਾਂ, ਕਿੱਧਰ ਨੂੰ ਜਾਣਾ ਆਪਾਂ?
ਇਧਰ ਕੋ ਚਲੇ ਗਏ।
ਇੱਧਰ ਕੋ ਜਾਣਾ ਹੈ।
ਚਲੋ ਠੀਕ ਆ ਦੋਸਤੋ, ਮਿਲਦੇ ਆ ਤੁਹਾਨੂੰ ਹੁਣ।
ਪਹੁੰਚ ਗਏ ਆ ਆਪਣੇ ਘਰੇ ਨੰਦੇੜ ਸਾਹਿਬ।
ਹੋਰ ਹਾਂਜੀ, ਇਹ ਆ ਜੀ ਹਜ਼ੂਰ ਸਾਹਿਬ ਦਾ ਰੇਲਵੇ ਸਟੇਸ਼ਨ ਤੇ ਇਹ ਸੀ ਸਾਡੀ ਟ੍ਰੇਨ ਜਿਹਦੇ ਤੇ ਆਪਾਂ ਆਏ ਆ। ਲਓ ਜੀ ਦੋਸਤੋ, ਤੇ ਆਪਾਂ ਪਹੁੰਚ ਗਏ ਆ। ਇਹ ਹੈਗਾ ਜੀ ਉੱਥੋਂ ਦਾ ਰੇਲਵੇ ਸਟੇਸ਼ਨ। ਉਧਰਲੀ ਸਾਈਡ ਤਾਂ ਨਹੀਂ ਆਉਂਦਾ? ਨਹੀਂ, ਇੱਧਰ ਹੀ ਆਊਗਾ।
ਇਹ ਆਊਗਾ।
ਕਰ ਲਿਆ ਹੁਣ। ਜੀ ਮਿੱਤਰ ਪਿਆਰਿਓ, ਤੇ ਟਾਈਮ ਹੋ ਗਿਆ ਸੀ 4, 4:30 ਤੇ ਆਪਾਂ ਨਹਾ ਕੇ ਨਿਕਲੇ ਹਾਂ ਬਾਹਰ। ਇੱਥੇ ਵਧੀਆ ਸੁਵਿਧਾ ਹੈਗੀ ਆ ਨਹਾਉਣ ਦੀ, ਪਿੱਛੇ ਗਰਮ ਦਾ ਕੜਾਹਾ ਚੜਿਆ ਹੋਇਆ ਤੇ ਪਿੱਛੇ ਵਾਸ਼ਰੂਮ ਨੇ। ਸੋ ਆਪਾਂ ਨਹਾ ਲਏ ਸੀਗੇ, ਹੁਣ ਕਰਦੇ ਹਾਂ ਜਾ ਕੇ ਵਾਲ ਵੂਲ ਸੈੱਟ ਤੇ ਫਿਰ ਮੱਥਾ ਟੇਕਣ ਲਈ ਆਪਾਂ ਨਿਕਲਦੇ ਹਾਂ ਮਹਾਰਾਜ ਦੇ ਚਰਨਾਂ ਵੱਲ ਨੂੰ। ਤੇ ਮਿਲਦੇ ਹਾਂ ਤੁਹਾਨੂੰ ਫਿਰ ਗੁਰੂ ਘਰ ਜਾ ਕੇ। ਤੇ ਅੱਜ ਦਾ ਵਲੋਗ ਕਰਾਂਗੇ ਆਪਾਂ ਇੱਥੇ ਹੀ ਖਤਮ ਮੱਥਾ ਟੇਕਣ ਤੋਂ ਬਾਅਦ, ਤੇ ਬਸ ਫਿਰ ਉਸ ਤੋਂ ਬਾਅਦ ਨਵਾਂ ਵਲੋਗ ਸ਼ੁਰੂ ਕਰਾਂਗੇ ਆਪਾਂ ਯਾਤਰਾ ਦਾ। ਤੋ ਠੀਕ ਹੈ ਜੀ, ਮਿਲਦੇ ਹਾਂ ਗੁਰੂ ਘਰ ਜਾ ਕੇ ਤੁਹਾਨੂੰ। ਲਓ ਜੀ ਦੋਸਤੋ, ਤੇ ਆਪਣਾ ਅੱਡਾ ਦੇਖ ਲਓ ਗੁਰੂ ਗ੍ਰੰਥ ਸਾਹਿਬ ਹਾਲ ਦੇ ਵਿੱਚ, ਤੇ ਮਾਮਾ ਜੀ ਬੰਨ੍ਹ ਰਹੇ ਪੱਗ। ਉਹਦਾ ਪੇਚ ਪੂਰਾ ਕਿ ਨਹੀਂ? ਉਹ ਕੋਚ ਸਾਹਿਬ ਪੇਚ ਹੋਊਗਾ ਪੂਰਾ ਕਿ ਨਹੀਂ? ਆਪਾਂ ਹੋ ਗਏ ਸੀ ਰੈਡੀ, ਹੁਣ ਅਸੀਂ ਇਹਨੂੰ ਇੱਥੇ ਕਲੋਜ਼ ਕਰਕੇ ਰੱਖ ਜਾਣਾ ਤੇ ਫਿਰ ਚੱਲੇ ਹਾਂ ਹੁਣ ਮੱਥਾ ਟੇਕਣ ਲਈ। ਮੱਥਾ ਟੇਕ ਕੇ ਆ ਕੇ ਤੇ ਫਿਰ ਤੁਹਾਨੂੰ ਦਿਖਾਉਂਦਾ ਮਾਹੌਲ। ਇਹ ਓਪਨ ਆ, ਰੂਮ ਸਾਨੂੰ ਮਿਲਿਆ ਨਹੀਂ, ਸੋ ਇੱਥੇ ਸਾਰੇ ਹੀ ਲੋਕ ਆਏ ਹੋਏ ਨੇ। ਰੈਸਟੋਰੈਂਟ ਆਪਣੇ ਬਹੁਤ ਵੱਡਾ ਬਣਿਆ ਹੋਇਆ ਹੈ।
ਮਾਮਾ ਜੀ ਹੋ ਰਹੇ ਨੇ ਦੂਰੇ ਤੀਰੇ ਤੇ ਅਸੀਂ ਮੋਰਚਾ ਟਾਈਮ ਨਾਲ ਸੰਭਾਲ ਲਿਆ। 5:30 ਵਜੇ ਆਪਾਂ ਤਿਆਰ ਹੋ ਗਏ ਹਾਂ, ਹੁਣ ਕੋਈ ਟੈਨਸ਼ਨ ਨਹੀਂ। ਇਸ ਤੋਂ ਬਾਅਦ ਆ ਕੇ ਕੱਪੜੇ ਚੇਂਜ ਕਰ ਲਾਂਗੇ ਇੱਕ ਵਾਰੀ, ਟਰੈਕ ਸੂਟ 'ਚ ਹੀ ਜਾ ਆਉਣੇ ਆ, ਮੱਥਾ ਟੇਕ ਆਉਣੇ ਆ। ਬਾਕੀ ਆ ਕੇ ਦੱਸਦੇ ਤੁਹਾਨੂੰ ਅੱਗੇ ਦਾ ਪ੍ਰੋਗਰਾਮ। ਬਹੁਤ।